ਹੋ ਤੇਰੇ ਦੁਆਰੇ ਤੇ ਆਈ ਬਾਰਾਤ।
ਤੁਸੀਂ ਹੁਣ ਤੱਕ ਬਰਾਤ ਵਿੱਚ ਇਨਸਾਨਾਂ ਨੂੰ ਦੇਖਿਆ ਹੋਵੇਗਾ, ਪਰ ਹੁਣ ਇੱਕ ਬਰਾਤ ਐਸੀ ਵੀ ਜਿਸ ਵਿੱਚ ਆਈਆਂ ਸੌ ਬੱਕਰੀਆਂ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਟੈਂਟ ਵਿੱਚ ਬੱਕਰੀਆਂ ਆ ਰਹੀਆਂ ਹਨ ਅਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਰਾਤ ਵਿੱਚ ਬੱਕਰੀਆਂ ਆ ਗਈਆਂ। ਪਰ ਦਰਅਸਲ ਕੁੜੀ ਵਾਲਿਆਂ ਵੱਲੋਂ ਆਪਣੇ ਘਰ ਵਿੱਚ ਵਿਆਹ ਦਾ ਪ੍ਰੋਗਰਾਮ ਕੀਤਾ ਗਿਆ ਸੀ ਅਤੇ ਘਰ ਵਿੱਚ ਥਾਂ ਘੱਟ ਹੋਣ ਕਾਰਨ ਪਰਿਵਾਰ ਨੇ ਬਾਹਰ ਗਲੀ ਵਿੱਚ ਟੈਂਟ ਲਗਾ ਦਿੱਤਾ ਤਾਂ ਕਿ ਬਰਾਤ ਦਾ ਵਧੀਆ ਸਵਾਗਤ ਕੀਤਾ ਜਾ ਸਕੇ। ਪਰ ਇੱਕ ਬੱਕਰੀਆਂ ਵਾਲੇ ਨੇ ਆਪਣੀਆਂ ਬੱਕਰੀਆਂ ਚਾਰਨ ਲਈ ਲੈ ਕੇ ਜਾਣੀਆਂ ਸੀ। ਇੱਕ ਪਾਸਿਓਂ ਗਲੀ ਬੰਦ ਹੋਣ ਕਰਕੇ ਉਸ ਨੂੰ ਮਜਬੂਰਨ ਟੈਂਟ ਵਿੱਚੋਂ ਬੱਕਰੀਆਂ ਨੂੰ ਲਿਜਾਣਾ ਪਿਆ ਤੇ ਜਦੋਂ ਉਹ ਟੈਂਟ ਵਿੱਚੋਂ ਬੱਕਰੀਆਂ ਲੰਘਾ ਰਿਹਾ ਸੀ ਤਾਂ ਲੋਕਾਂ ਨੇ ਕਿਹਾ ਕਿ ਬਰਾਤ ਵਿੱਚ ਬੱਕਰੀਆਂ ਆ ਗਈਆਂ। ਤਾਂ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਨਵੀਆਂ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।